ਤੁਸੀਂ ਦੇਖ ਸਕਦੇ ਹੋ ਅੱਜ ਕਿੱਡਾ ਵੱਡਾ ਜਾਮ ਲੱਗਿਆ ਹੋਇਆ ਹੈ, ਕਿੱਡਾ ਵੱਡਾ ਜਾਮ ਲੱਗਿਆ ਹੋਇਆ ਹੈ ਇੱਕ ਅਣਗਹਿਲੀ ਕਾਰਨ ਸਿਰਫ।
ਇਹ ਤਾਂ ਗੱਡੀ ਸਕੂਲ ਦਾ ਟਾਈਮ ਹੈਗਾ, ਕਢਾ ਦਿੰਨੇ ਆ, ਠੀਕ ਹੈ ਜੀ।
ਕੋਈ ਮਤਲਬ ਹੀ ਨਹੀਂ ਹੈਗਾ, ਇੰਨਾ ਟੇਢਾ ਕਰਕੇ ਲਾਇਆ ਟਰੱਕ। ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਬੱਚਿਆਂ ਨੂੰ ਬੁਰੇ ਹਾਲ ਆ, ਬੱਚਿਆਂ ਦੇ ਹਾਲ ਦੇਖ ਲਓ ਅੰਦਰ ਗੱਡੀਆਂ।
ਅੱਧੇ ਘੰਟੇ ਤੋਂ ਪਰੇਸ਼ਾਨ ਆ ਜੀ, ਗਰਮੀ 'ਚ ਪੈਦਲ ਲੈ ਕੇ ਆਏ, ਗੱਡੀ ਉੱਥੇ ਲਾਈ ਅੱਧਾ ਕਿਲੋਮੀਟਰ ਪਿੱਛੇ ਜੀ। ਆ ਟਰੱਕ ਵਾਲਾ ਪਰੇ ਨਹੀਂ ਕਰ ਸਕਦਾ ਸੀ? ਇਹਨਾਂ ਨੂੰ ਪਤਾ ਨਹੀਂ ਛੁੱਟੀ ਦਾ ਟਾਈਮ ਹੈਗਾ ਆ।
ਤੁਸੀਂ ਦੇਖ ਸਕਦੇ ਹੋ ਅੱਜ ਕਿੱਡਾ ਵੱਡਾ ਜਾਮ ਲੱਗਿਆ ਹੋਇਆ ਹੈ। ਦੇਖੋ, ਇੱਕ ਸਰਕਾਰੀ ਗੱਡੀ ਖੜੀ ਆ, ਇਸ ਕਰਕੇ ਅੱਜ ਸਕੂਲਾਂ ਦੇ ਵਿੱਚ ਛੁੱਟੀ ਦਾ ਟਾਈਮ ਸੀ, ਜੋ ਕਿ ਇਸ ਏਰੀਏ ਦੇ ਵਿੱਚ ਭਾਮੀਆਂ ਕਲਾਂ ਰੋਡ ਆ ਜੋ ਜਮਾਲਪੁਰ ਨੂੰ ਜਾ ਰਿਹਾ, ਉਸ ਰੋਡ ਦੇ ਉੱਤੇ ਛੁੱਟੀ ਦਾ ਟਾਈਮ ਹੋਣ ਕਰਕੇ ਸੈਂਟ ਫਰਾਂਸਿਸ ਸਕੂਲ ਦੀਆਂ ਬੱਸਾਂ ਔਰ ਬੱਚੇ, ਇੰਨੇ ਕੁ ਬੁਰਾ ਹਾਲ ਆ ਬੱਚਿਆਂ ਦਾ, ਕਿੱਡਾ ਵੱਡਾ ਜਾਮ ਲੱਗਿਆ ਹੋਇਆ ਹੈ। ਇੱਕ ਅਣਗਹਿਲੀ ਕਾਰਨ ਸਿਰਫ ਇੱਕ ਆ ਕਣਕ ਦਾ ਟਰੱਕ ਜੋ ਤੁਸੀਂ ਦੇਖ ਰਹੇ ਹੋ ਭਰਿਆ ਹੋਇਆ, ਸਾਈਡ ਤੋਂ ਅੱਧੇ ਤੋਂ ਜ਼ਿਆਦਾ ਰੋਡ ਕਵਰ ਕੀਤਾ ਹੋਇਆ ਇਹਨੇ, ਔਰ ਇਸ ਤੇ ਚੱਲਦੇ ਦੇਖੋ ਜਾਮ, ਕਿੱਡਾ ਵੱਡਾ ਜਾਮ ਲੱਗਿਆ ਹੋਇਆ। ਆਹ ਬੱਸਾਂ ਤੁਸੀਂ ਦੇਖ ਸਕਦੇ ਹੋ, ਇੰਨੀ ਗਰਮੀ ਦੇ ਵਿੱਚ, ਕਹਿਰ ਦੀ ਗਰਮੀ ਦੇ ਵਿੱਚ ਬੱਚਿਆਂ ਦਾ ਹਾਲ ਦੇਖੋ ਕੀ ਹੋ ਰਿਹਾ, ਕਿੱਡਾ ਵੱਡਾ ਜਾਮ ਲੱਗਿਆ ਹੋਇਆ ਹੈ।
ਕੋਈ ਮਤਲਬ ਹੀ ਨਹੀਂ ਹੈਗਾ, ਇੰਨਾ ਟੇਢਾ ਕਰਕੇ ਲਾਇਆ ਟਰੱਕ। ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਬੱਚਿਆਂ ਨੂੰ ਬੁਰੇ ਹਾਲ ਆ, ਬੱਚਿਆਂ ਦੇ ਹਾਲ ਦੇਖ ਲਓ ਅੰਦਰ ਗੱਡੀਆਂ ਦੇ। ਬੰਦਾ ਮਾੜਾ ਮੋਟਾ ਸਾਈਡ ਕਰਕੇ ਲਾ ਲਓ, ਦੋ ਮਿੰਟ ਦਾ ਕੰਮ ਆ।
ਅੱਧੇ ਘੰਟੇ ਤੋਂ ਪਰੇਸ਼ਾਨ ਆ ਜੀ, ਗਰਮੀ 'ਚ ਪੈਦਲ ਲੈ ਕੇ ਆਏ, ਗੱਡੀ ਉੱਥੇ ਲਾਈ ਅੱਧਾ ਕਿਲੋਮੀਟਰ ਪਿੱਛੇ ਜੀ। ਆ ਟਰੱਕ ਵਾਲਾ ਪਰੇ ਨਹੀਂ ਕਰ ਸਕਦਾ ਸੀ? ਇਹਨਾਂ ਨੂੰ ਪਤਾ ਨਹੀਂ ਛੁੱਟੀ ਦਾ ਟਾਈਮ ਹੈਗਾ ਆ।
ਗੱਡੀ ਲਾਉਣ ਦਾ ਸਹੀ ਤਰੀਕਾ ਤੇਰਾ?
ਕਿੱਦਾਂ ਜੀ?
ਗੱਡੀ ਸਹੀ ਲਾਈ ਹੋਈ ਆ?
ਉਹ ਤਾਂ ਜਿੱਦਾਂ ਹੁਣ ਲੱਗੀ ਆ ਜੀ, ਦ- ਪਹਿਲਾਂ ਰੋਡ ਤੇ ਏਦਾਂ ਹੀ।
ਤੁਹਾਨੂੰ ਆਹ ਉਹ ਦੀਦੀਆਂ ਬੱਸਾਂ ਦੇ ਜਾਮ ਕਿੰਨਾ ਲੱਗਿਆ ਉਹ ਦੇਖੋ।
ਜਾਮ ਤਾਂ ਮੰਨਦੇ ਆ ਜੀ।
ਆ ਸਕੂਲ ਦਾ ਟਾਈਮ ਆ, ਦੇਖੋ, ਸਿਰਫ ਇੱਕ ਗੱਡੀ ਹੈ ਤੂੰ ਬੋਲੋ ਬੋਲੋ।
ਮੇਰੀ ਤਾਂ ਗੱਲ ਸੁਣ ਲਓ, ਉਹ ਜਾਮ ਲੱਗਿਆ ਹੋਇਆ ਸੀਗਾ, ਮੈਂ ਤਾਂ ਆਪ ਗੱਡੀ ਕਢਾਉਣ ਨੂੰ ਐਂਬੂਲੈਂਸ ਵਿੱਚ ਖੜੀ ਸੀਗੀ। ਠੀਕ ਆ।
ਪਹਿਲਾਂ ਜਾਮ ਲੱਗਿਆ ਸੀ ਤੇਰੀ ਗੱਡੀ?
ਮੇਰੇ ਆਈ- ਨਹੀਂ ਨਹੀਂ, ਮੈਂ ਤਾਂ ਗੱਡੀ ਸਕੂਲ ਦਾ ਟਾਈਮ ਹੈਗਾ, ਕਢਾ ਦਿੰਨੇ ਆ, ਠੀਕ ਹੈ ਜੀ।
ਬਹੁਤ ਇੱਕ ਬੱਚੇ ਦੇ ਕਿੰਨਾ ਪਰੇਸ਼ਾਨ ਪਰੇਸ਼ਾਨ ਹੋ ਰਹੇ
ਪਰੇਸ਼ਾਨ ਵੀਰੇ, ਮੈਂ ਤਾਂ ਗੱਡੀ ਜਾਮ ਦੇ ਵਿੱਚ, ਹੁਣ ਗੱਡੀ ਗਾਹਾਂ ਕਿੱਥੋਂ ਕਰ ਲੈਂਦਾ।
ਨਹੀਂ ਨਹੀਂ ਆਹ ਹਾਲ ਦੇਖ ਲਓ, ਕਿੰਨਾ ਬੁਰਾ ਹਾਲ ਆ। ਗਰਮੀ ਦੇ ਵਿੱਚ ਬੱਚੇ ਕਿੰਨੀ ਕਹਿਰ ਦੀ ਧੁੱਪ ਦੇ ਵਿੱਚ ਖੜੇ ਨੇ, ਬੁਰਾ ਹਾਲ ਹੋ ਰਿਹਾ ਬੱਚਿਆਂ ਦਾ। ਸਕੂਲ ਦੀਆਂ ਬੱਸਾਂ ਦੇ ਵਿੱਚ ਛੋਟੇ ਛੋਟੇ ਬੱਚੇ ਕਿੰਨੇ ਵਿਚਾਰੇ ਗਰਮੀ ਦੇ ਵਿੱਚ। ਬਾਈ, ਕੀ ਕੀ ਕਹਿਣਾ ਚਾਹੁੰਦੇ ਹੋ ਜਾਮ?
ਭਾਈ, ਬੱਚਿਆਂ ਦਾ ਬੁਰਾ ਹਾਲ ਹੋਇਆ ਪਿਆ ਵਾ ਗਰਮੀ 'ਚ। ਦੇਖੋ ਅਸੀਂ ਕੋਈ ਰੂਲ ਦੇ ਅਕੋਰਡਿੰਗ ਲਗਾਇਆ ਨਹੀਂ ਹੈਗਾ, ਟੇਢਾ ਕਰਕੇ ਬਾਈਕ ਲਾਈ ਹੋਈ ਹੈ ਇਹਨਾਂ ਨੇ ਗੱਡੀ।
ਕਿੰਨਾ ਬੁਰਾ ਹਾਲ ਆ ਬੱਚਿਆਂ ਦੇ ਵਿੱਚ, ਕਿੰਨੀ
बहुत गर्मी है, जाम। बहुत ज्यादा गर्मी है, बहुत ज्यादा गर्मी हो रही है हमें।
ਕਿੰਨਾ ਵੱਡਾ ਜਾਮ ਲੱਗਿਆ ਹੋਇਆ, ਕਿੰਨਾ ਬੁਰਾ ਹਾਲ ਹੋ ਰਿਹਾ ਇੱਥੇ। ਤੁਸੀਂ ਖੁਦ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਹੋ ਰਿਹਾ। ਦੇਖੋ ਕਿੱਡਾ ਲੰਮਾ ਜਾਮ ਲੱਗਿਆ ਹੋਇਆ, ਸੈਕਰਡ ਹਾਰਟ ਸਕੂਲ ਦੀਆਂ ਬੱਸਾਂ ਇੱਥੇ ਰੋਡ ਦੇ ਉੱਤੇ ਤਿੰਨ ਵੱਡੇ ਸਕੂਲ ਆ, ਜਿਹਦੇ ਵਿੱਚ ਦਰਸ਼ਨ ਅਕੈਡਮੀ ਸਕੂਲ ਵੀ ਇਸੇ ਰੋਡ ਦੇ ਉੱਤੇ ਆ ਔਰ ਨਾਲ ਅਨਮੋਲ ਸੀਨੀਅਰ ਸੈਕੰਡਰੀ ਸਕੂਲ ਹੈ ਔਰ ਚੌਂਕ ਦੇ ਵਿੱਚ ਭਾਮੀਆਂ ਕਲਾਂ ਚੌਂਕ ਦੇ ਵਿੱਚ ਸਰਕਾਰੀ ਸਕੂਲ ਹੈ।
ਵੀਰੇ, ਕੀ ਚੱਕਰ ਪੈ ਗਿਆ ਇੱਥੇ?
ਪਤਾ ਨਹੀਂ ਵੀਰੇ, ਮੈਂ ਤਾਂ ਆਪ ਕਰਦਾ ਖੜਾ ਯਾਰ।
ਕਿੰਨਾ ਟਾਈਮ ਹੋਇਆ ਖੜੇ ਨੂੰ?
ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ।
ਦੇਖੋ ਜੀ, ਅੱਧਾ ਘੰਟਾ ਹੋ ਗਿਆ ਜਾਮ ਲੱਗੇ ਨੂੰ।
ਅੱਧਾ ਘੰਟਾ ਹੋ ਗਿਆ ਜਾਮ ਲੱਗੇ ਨੂੰ ਔਰ ਸਿਰਫ ਇੱਕ ਟਰੱਕ ਦੇ ਸਹੀ ਢੰਗ ਨਾਲ ਨਾ ਲਾਉਣ ਕਰਕੇ ਜੋ ਇਹ ਜਾਮ ਲੱਗਿਆ ਹੋਇਆ ਹੈ। Punjab Prime Tv ਦੇ ਲਈ ਗੁਰਦੀਪ ਭਾਮੀਆਂ।